ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਪੁਲਿਸ ਸਟੇਸ਼ਨ ਫਿਲੌਰ ਦੇ ਮੁਖੀ ਐਸਆਈ ਭੂਸ਼ਣ ਕੁਮਾਰ ਦੇ ਖਿਲਾਫ ਮਾਮਲਾ ਦਰਜ ਹੋ ਚੁੱਕਿਆ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਐਸਆਈ ਭੂਸ਼ਣ ਕੁਮਾਰ ਜਿਹੜੇ ਨੇ ਕਾਫੀ ਸੁਰਖੀਆਂ ਦੇ ਵਿੱਚ ਆਏ, ਕਿਉਂਕਿ ਉਹਨਾਂ ਦੀ ਆਡੀਓ ਜਿਹੜੀ ਇੱਕ ਲੀਕ ਹੁੰਦੀ ਹੈ, ਜਿੱਥੇ ਇੱਕ ਰੇਪ ਪੀੜਤ ਲੜਕੀ ਦੀ ਮਾਂ ਦੇ ਵੱਲੋਂ ਕਾਫੀ ਗੰਭੀਰ ਇਲਜ਼ਾਮ ਜਿਹੜੇ ਲਗਾਏ ਗਏ ਤੇ ਉਸ ਤੋਂ ਬਾਅਦ ਐਸਆਈ ਭੂਸ਼ਣ ਕੁਮਾਰ ਕਾਫੀ ਸੁਰਖੀਆਂ ਦੇ ਵਿੱਚ ਬਣਦੇ ਨੇ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਮਹਿਲਾ ਦੇ ਵੱਲੋਂ ਆਡੀਓਜ਼ ਵੀ ਜਾਰੀ ਕੀਤੀਆਂ ਗਈਆਂ ਤੇ ਮੀਡੀਆ ਸਾਹਮਣੇ ਆ ਕੇ ਦੱਸਿਆ ਗਿਆ ਕਿ ਵੀਡੀਓ ਕਾਲ ਦੇ ਜ਼ਰੀਏ ਅਸ਼ਲੀਲ ਗੱਲਾਂ ਵੀ ਕੀਤੀਆਂ ਜਾਂਦੀਆਂ ਸਨ ਤੇ ਬੁਰੀ ਨੀਅਤ ਦੇ ਨਾਲ ਇਕੱਲੇ ਦੇ ਵਿੱਚ ਮਿਲਣ ਤੇ ਵੀ ਲਗਾਤਾਰ ਦਬਾਅ ਬਣਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਹੁਣ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਹੋਇਆਂ ਐਸਆਈ ਭੂਸ਼ਣ ਕੁਮਾਰ ਦੇ ਖਿਲਾਫ ਪਰਚਾ ਦਰਜ ਹੋ ਚੁੱਕਿਆ ਹੈ ਤੇ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸੋਸ਼ਲ ਮੀਡੀਆ ਤੇ SHO Phillaur SI Bhushan Kumar ਦੇ ਸੰਬੰਧ ਵਿੱਚ ਨਾ ਇੱਕ ਵੀਡੀਓ ਆਡੀਓ ਵਾਇਰਲ ਹੋ ਰਹੀਆਂ ਸਨ ਪਿਛਲੇ ਹਫਤਾ 10 ਦਿਨ ਤੋਂ। ਉਸ ਸੰਬੰਧ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਦੇ ਹੁਕਮਾਂ ਅਨੁਸਾਰ ਜਿਹੜੀਆਂ ਇਹ ਵੀਡੀਓ ਵਾਇਰਲ ਹੋਈਆਂ, ਉਸ ਉੱਪਰ ਐਫਆਈਆਰ ਨੰਬਰ 334 ਜਿਹੜੀ ਆ ਉਹ ਥਾਣਾ ਫਿਲੌਰ ਵਿਖੇ ਦਰਜ ਕੀਤੀ ਗਈ ਹੈਗੀ ਹੈ। ਇਹਦੇ ਵਿੱਚ ਅਸੀਂ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ, ਉਹ ਬੀਐਨਐਸ ਦੀਆਂ ਧਾਰਾਵਾਂ 75, 75 ਕਾਲਮ 1 ਲਾਈ ਗਈ ਹੈਗੀ ਆ, 67 IT act ਲਾਇਆ ਗਿਆ ਹੈਗਾ ਤੇ ਪੁਲਿਸ ਰੂਲ ਦੇ ਵਿੱਚ ਜਿਹੜਾ ਕੋਈ ਵੀ ਵਿਅਕਤੀ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਲੇਡੀਜ਼ ਨਾਲ ਕੋਈ ਅਸ਼ਲੀਲ ਗੱਲਾਂ ਕਰਦਾ, ਉਹ ਵੀ ਅਸੀਂ ਐਕਟ ਲਾਇਆ ਹੈਗਾ।
ਠੀਕ ਹੈ ਸਰ।
ਇਸ ਵਿੱਚ ਜਿਹੜਾ ਅਸੀਂ ਇਹ ਫਰਦਰ ਅਸੀਂ ਐਫਆਈਆਰ ਦਰਜ ਕਰ ਲਈ ਗਈ ਹੈਗੀ ਆ।
ਜੀ।
ਇਹਦੇ ਤੇ ਜੋ ਵੀ ਇਹਦਾ ਅੱਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੇਕਰ ਪ੍ਰੂਫ ਸਾਹਮਣੇ ਆਉਂਦੇ ਨੇ, ਇਹਦੇ ਵਿੱਚ ਦੋ ਲੇਡੀਜ਼ ਜਿਹੜੀਆਂ ਸੀ, ਉਹਨਾਂ ਨਾਲ ਜਿਹੜੀ ਵੀਡੀਓ ਵਾਇਰਲ ਹੋਈ ਆ, ਇੱਕ ਔਰਤ ਜਿਹੜੀ ਹੈਗੀ ਆ ਚੁੰਨੀ ਦੇਵੀ, ਜਿਹੜੀ ਕਿ ਗੜੇ ਪਿੰਡ ਨੂੰ ਬਿਲੋਂਗ ਕਰਦੀ ਹੈਗੀ ਆ, ਇੱਕ ਸਿਮਰਜੀਤ ਸਿੰਮੀ ਹੈਗੀ ਆ, ਜਿਹੜੀ ਕਿ ਮਠੱਡਾ ਖੁਰਦ ਨੂੰ ਬਿਲੋਂਗ ਕਰਦੀ ਆ, ਉਹਨਾਂ ਦੀਆਂ ਹੈਗੀਆਂ।
ਜੀ। ਜੀ। ਜੀ।
ਉਹਨਾਂ ਵੱਲੋਂ ਹੀ ਇਹ ਐਫਆਈਆਰ ਦੇ ਵਿੱਚ ਜਿਹੜੇ ਫੈਕਟਸ ਲਿਆ ਕੇ ਤੇ ਐਫਆਈਆਰ ਦਰਜ ਕੀਤੀ ਗਈ ਹੈ। ਇਹਦੇ ਬਾਰੇ ਤਫਤੀਸ਼ ਕਰਨ ਤੋਂ ਬਾਅਦ ਜੋ ਕਾਰਵਾਈ ਬਣਦੀ ਹੋਈ SHO ਦੇ ਬਰਖਲਾਫ ਸਖਤੀ ਨਾਲ ਕੀਤੀ ਜਾਵੇਗੀ।
ਕਿ ਉਹਨੂੰ ਪਾਕਿਸਤਾਨ ਤੋਂ ਫੋਨ ਆ ਰਹੇ ਆ, ਉਹ ਮੈਟਰ ਨੂੰ ਸਰ ਤੁਸੀਂ ਕਿੱਦਾਂ ਲੈ ਰਹੇ ਹੋ?
ਜਿਹੜੇ ਉਹਨਾਂ ਨੇ ਸਾਨੂੰ ਦੱਸਿਆ, ਅਜੇ ਜ਼ੁਬਾਨੀ ਕੋਈ ਰਿਟਨ ਸ਼ਿਕਾਇਤ ਨਹੀਂ ਕੀਤੀ। ਦੋ ਤਿੰਨ ਵਾਰੀ ਕਾਲ ਜਿਹੜੀ ਆਈ ਹੈ ਇੰਟਰਨੈਸ਼ਨਲ ਲੈਵਲ ਤੋਂ, ਸੱਜਦ ਭੱਟੀ ਜਿਹੜਾ ਕਿ ਟੈਰਰਿਸਟ ਹੈਗਾ, ਪਾਕਿਸਤਾਨ ਬੇਸਡ ਹੈਗਾ, ਇਹ ਇੰਟਰਨੈਸ਼ਨਲ ਲੈਵਲ ਦਾ ਅੱਤਵਾਦੀ ਹੈਗਾ। ਇਸ ਸੰਬੰਧੀ ਅਸੀਂ ਜਿਹੜਾ ਉਹ ਸਾਈਬਰ ਸੈੱਲ ਨਾਲ ਤੇ ਸਾਡਾ ਟੈਕਨੀਕਲ ਸੈੱਲ ਨਾਲ ਜਿਹੜਾ ਉਹਨੂੰ ਜਿਹੜੀਆਂ ਕਾਲਸ ਆਈਆਂ ਨੇ, ਉਹਨਾਂ ਨੂੰ ਕਲੀਅਰ ਕਰਨ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ। ਉਹ ਜੋ ਐਫਆਈਆਰ ਵੀ ਦਰਜ ਕੀਤੀ ਜਾਵੇਗੀ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ।
ਜਿਹੜੇ SHO Bhushan Kumar ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਵੀ ਮੈਂ ਬਲੈਕਮੇਲ ਦਾ ਸ਼ਿਕਾਰ ਹੋ ਰਿਹਾ, ਮੈਨੂੰ ਇਹ ਮੁੱਦਾ ਐਡਾ ਨਹੀਂ ਸੀ ਹੈਗਾ, ਮੈਨੂੰ ਬਲੈਕਮੇਲ ਕਰਨ ਲਈ ਇਹ ਮੁੱਦੇ ਨੂੰ ਭਖਾਇਆ ਗਿਆ ਜੀ ਇਹਨਾਂ ਦੇ।
ਜੇਕਰ ਕੋਈ ਲਿਖਤੀ ਸ਼ਿਕਾਇਤ ਕਰਨਗੇ ਸਬ ਇੰਸਪੈਕਟਰ ਸਾਬਕਾ SHO Bhushan Kumar ਵੀ ਉਹਨੂੰ ਕੋਈ ਬਲੈਕਮੇਲ ਕੀਤਾ ਗਿਆ, ਉਹਦੀ ਤਹਿਕੀਕਾਤ ਕਰਕੇ ਉਹਦੇ ਬਰਖਲਾਫ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ।
ਜਿਹੜਾ ਧਮਕੀ ਆ ਰਹੀ, ਉਹਦੇ ਵਿੱਚ ਦੋ ਵਿਅਕਤੀਆਂ ਦੇ ਨਾਂ ਲੈ ਰਹੇ ਆ, ਉਹਦਾ ਕੀ ਕੀ ਕਾਰਵਾਈ?
ਜਿਹੜੇ ਦੋ ਵਿਅਕਤੀ ਲੋਕਲ ਹੈਗੇ ਨੇ, ਉਹਨਾਂ ਦਾ ਨਾਮ ਲਿਆ ਜਾ ਰਿਹਾ ਹੈਗਾ। ਉਸ ਸੰਬੰਧ ਵਿੱਚ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਾ ਵੀ ਸਾਈਬਰ ਸੈੱਲ ਸਾਡਾ ਬਣਿਆ ਹੋਇਆ ਹੈ। ਟੈਕਨੀਕਲ ਸੈੱਲ ਤੋਂ ਹੈਲਪਲਾਈਨ ਤੋਂ ਬਾਅਦ ਇਨਕੁਆਇਰ ਕਰਨ ਤੋਂ ਬਾਅਦ ਮੈਟਰ ਉਸ ਤੇ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।